ਹਾਂਜੀ ਦੋਸਤੋ, ਹਰਜਿੰਦਰ ਸਿੰਘ ਟਰੱਕ ਡਰਾਈਵਰ ਨੂੰ ਬਚਾਉਣ ਦੇ ਵਾਸਤੇ ਸਾਰੇ ਪੰਜਾਬੀਆਂ ਦਾ ਜ਼ੋਰ ਲੱਗਾ ਪਿਆ ਵਾ, ਜਿਹਦੇ ਕਰਕੇ ਕਿ ਸਾਰੇ ਪੰਜਾਬੀ ਪਟੀਸ਼ਨਾਂ ਸਾਈਨ ਕਰ ਰਹੇ ਆ ਤੇ ਕਹਿ ਰਹੇ ਆ ਕਿ ਕਿਸੇ ਤਰੀਕੇ ਨਾਲ ਵੀ ਹਰਜਿੰਦਰ ਸਿੰਘ ਨੂੰ ਬਚਾ ਲਿਆ ਜਾਵੇ। ਤਾਂ ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਚੱਲ ਰਿਹਾ ਕਿ ਅਸੀਂ ਸਾਈਨ ਕਿੱਥੇ ਕਰਨੇ ਆ ਤੇ ਉਹ ਗਲਤ ਪਟੀਸ਼ਨਾਂ ਦੇ ਉੱਪਰ ਸਾਈਨ ਕਰ ਰਹੇ ਆ। ਆਓ ਹੁਣ ਤੁਹਾਨੂੰ ਦੱਸਦੇ ਆ ਕਿ ਕਿਹੜੀਆਂ ਪਟੀਸ਼ਨਾਂ ਦੇ ਉੱਪਰ ਸਾਈਨ ਕਰਨਾ ਆ। ਸਭ ਤੋਂ ਪਹਿਲਾਂ ਦੇ ਤੁਸੀਂ ਆ ਦੇਖ ਰਹੇ ਆ, ਮੈਂ ਇੱਕ ਸਕਰੀਨਸ਼ਾਟ ਨਾਲ ਮੈਂਸ਼ਨ ਕੀਤਾ ਹੋਇਆ ਵਾ ਪੀਲੇ ਰੰਗ ਦੇ ਵਿੱਚ। ਇਹ ਜਿਹੜੀ ਹੈ ਜੀ, ਇਹ ਟਰੰਪ ਮੇਕਰ ਆ ਇਸ ਪਟੀਸ਼ਨ ਦਾ। ਤੁਸੀਂ ਦੇਖ ਰਹੇ ਆ ਕਿ ਕਿੰਨੇ ਲੋਕਾਂ ਨੇ ਇਹਦੇ ਵਿੱਚ ਸਾਈਨ ਕੀਤੇ ਆ, ਉਹ ਵੀ ਨਾਲ ਆਪਾਂ ਅੰਕੜਾ ਨਾਲ ਹੀ ਲਗਾ ਦਿੱਤਾ ਵਾ, ਜਿਹਦੇ ਵਿੱਚ ਹੈਗਾ ਵਾ ਟਰੰਪ ਵੱਲੋਂ ਲਿਖਿਆ ਗਿਆ ਵਾ ਕਿ ਇਸ ਮੁੰਡੇ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਇਸ ਮੁੰਡੇ। ਜਿਹੜੀ ਤੁਸੀਂ ਦੂਸਰੀ ਪਟੀਸ਼ਨ ਦੇਖ ਰਹੇ ਆ, ਇਹਦਾ ਮੇਕਰ ਕੋਈ ਹੋਰ ਆ, ਜਿਹੜਾ ਕਿ ਮੁੰਡੇ ਦੇ ਸਪੋਰਟ ਕਰ ਰਿਹਾ ਵਾ ਜੀ, ਖੁੱਲ੍ਹ ਕੇ ਸਪੋਰਟ ਕਰ ਰਿਹਾ ਵਾ। ਤੇ ਨਾਲ ਆਪਾਂ ਸਕਰੀਨਸ਼ਾਟ ਵੀ ਲਗਾ ਦਿੱਤੇ ਆ, ਜਿਹਦੇ ਵਿੱਚ ਉਹ ਕਹਿ ਰਿਹਾ ਵਾ ਕਿ ਦੇਖੋ, ਮੁੰਡਾ ਕੋਈ ਕਾਤਲ ਨਹੀਂ ਹੈਗਾ, ਠੀਕ ਆ, ਮੁੰਡੇ ਤੋਂ ਐਕਸੀਡੈਂਟ ਹੋਇਆ ਵਾ ਤੇ ਐਕਸੀਡੈਂਟ ਦੀ ਸਜ਼ਾ ਐਡੀ ਵੱਡੀ ਨਹੀਂ ਹੋਣੀ ਚਾਹੀਦੀ ਕਿ ਵੀ ਸਜ਼ਾ ਮੁੰਡੇ ਦੀ ਘੱਟ ਹੋਣੀ ਚਾਹੀਦੀ ਆ। ਤੇ ਕਈ ਲੋਕ ਇਸ ਚੀਜ਼ ਨੂੰ ਸਮਝ ਹੀ ਨਹੀਂ ਪਾ ਰਹੇਗੇ। ਤੇ ਨਾਲ ਹੀ ਉਹਨੇ ਕੁਝ ਸਕਰੀਨਸ਼ਾਟ ਆਪਣੇ ਨੱਥੀ ਵੀ ਕੀਤੇ ਆ ਉਸ ਜਿਹੜਾ ਇਹਦਾ ਮੇਕਰ ਸੀਗਾ ਇਸ ਪਟੀਸ਼ਨ ਦਾ। ਉਹਨੇ ਕਿਹਾ ਵਾ ਕਿ ਪਿਛਲੇ ਸਾਲ ਇੱਥੇ ਇੱਕ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਚਾਰ ਬੰਦਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀਗੀ ਤੇ ਉਸ ਬੰਦੇ ਨੂੰ 110 ਸਾਲ ਦੀ ਸਜ਼ਾ ਹੋਈ ਸੀਗੀ। ਤੇ ਉੱਥੇ ਵੀ ਇਹੀ ਗੱਲ ਰੱਖੀ ਗਈ ਸੀਗੀ ਕੱਢ ਕੇ ਕਿ ਇਸ ਬੰਦੇ ਤੋਂ ਗਲਤੀ ਦੇ ਨਾਲ ਐਕਸੀਡੈਂਟ ਹੋਇਆ, ਕੋਈ ਵੀ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾਗਾ, ਉਹ ਕੋਈ ਮਰਡਰਰ ਨਹੀਂ ਸੀਗਾ ਵੀ ਜਿਹੜਾ ਉਹ ਕਾਤਲ ਹੋਵੇ ਜਾਂ ਕਿਸੇ ਦਾ ਉਹਨੇ ਕਤਲ ਕੀਤਾ ਹੋਵੇ ਜਾਣਬੁੱਝ ਕੇ। ਉਹ ਇੱਕ ਐਕਸੀਡੈਂਟ ਸੀ ਜਿਹਦੇ ਤਹਿਤ ਕਿ ਉਹਦੀ ਸਜ਼ਾ ਬਹੁਤ ਘਟਾ ਦਿੱਤੀ ਗਈ ਸੀ। ਸੋ ਇਹੀ ਮਾਮਲਾ ਹੁਣ ਹਰਜਿੰਦਰ ਸਿੰਘ ਡਰਾਈਵਰ ਦੇ ਲਈ ਬਣਾਇਆ ਗਿਆ ਵਾ। ਤੇ ਹੁਣ ਤੁਸੀਂ ਜੇ ਕਿਤੇ ਵੀ ਸਾਈਨ ਕਰਨੇ ਆ ਤਾਂ ਕਿਰਪਾ ਕਰਕੇ ਚੰਗੀ ਤਰ੍ਹਾਂ ਪੜ੍ਹ ਕੇ ਹੀ ਕਰਿਓ। ਆਪਾਂ ਨਾਲ ਤੁਹਾਨੂੰ ਸਭ ਕੁਝ ਸਕਰੀਨਸ਼ਾਟ ਲਗਾ ਦਿੱਤੇ ਆ, ਜਿਹਦੇ ਵਿੱਚ ਕਿ ਆਪਾਂ ਸਾਈਨ ਉਸ ਚੀਜ਼ ਤੇ ਕਰਨੇ ਆ ਕਿ ਮੁੰਡੇ ਦੀ ਸਜ਼ਾ ਘਟਾਈ ਜਾਵੇ, ਸਜ਼ਾ ਤੋਂ ਮਾਫ ਕੀਤਾ ਜਾਵੇ, ਇਹ ਨਹੀਂ ਹੈਗੀ। ਦੇਖੋ, ਉਸਨੇ ਜਿਹੜਾ ਗਲਤੀ ਕੀਤੀ ਆ, ਉਹਦੀ ਸਜ਼ਾ ਤਾਂ ਬਣਦੀ ਆ, ਹੈਨਾ? ਸਜ਼ਾ ਘਟਾਈ ਜਾਵੇ, ਸਜ਼ਾ ਮਾਫ ਕੀਤੀ ਜਾਵੇ, ਅਜਿਹੀ ਕੋਈ ਪਟੀਸ਼ਨ ਨਹੀਂ ਹੈਗੀ। ਸੋ ਦੋਸਤੋ, ਧਿਆਨ ਰੱਖੋ ਇਸ ਚੀਜ਼ ਦਾ।